ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। Samrala ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ ਹੋ ਗਈ। ਇਸ ਦੌਰਾਨ ਇੱਕ ਨੌਜਵਾਨ ਦੀ ਮੌਕੇ ਉੱਤੇ ਹੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ। ਦੱਸ ਦਈਏ ਕਿ Samrala ਦੇ ਖੰਨਾ ਰੋਡ ਤੇ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋ ਗਈ। ਦੋਵਾਂ ਮੈਟਰ ਮੋਟਰਸਾਈਕਲਾਂ ਉੱਤੇ ਚਾਰ ਨੌਜਵਾਨ ਸਵਾਰ ਸਨ। ਟੱਕਰ ਇੰਨੀ ਭਿਆਨਕ ਸੀ ਕਿ ਇੱਕ ਨੌਜਵਾਨ ਦੀ ਮੌਕੇ ਉੱਤੇ ਹੀ ਮੌਤ ਹੋ ਗਈ, ਜਦਕਿ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ Samrala ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਡਾਕਟਰ ਅਰਸ਼ਦੀਪ ਕੌਰ ਨੇ ਦੱਸਿਆ ਕਿ ਹਸਪਤਾਲ ਵਿੱਚ ਸੜਕ ਹਾਦਸੇ ਵਿੱਚ ਜ਼ਖਮੀ ਹੋਏ ਚਾਰ ਨੌਜਵਾਨਾਂ ਨੂੰ ਲਿਆਂਦਾ ਗਿਆ, ਜਿਨ੍ਹਾਂ ਵਿੱਚ ਵੀਹ ਸਾਲਾ ਇੱਕ ਨੌਜਵਾਨ ਦੀ ਮੌਤ ਹੋ ਗਈ, ਜਦਕਿ ਤਿੰਨ ਨੌਜਵਾਨ ਗੰਭੀਰ ਜ਼ਖਮੀ ਨੇ, ਜਿਨ੍ਹਾਂ ਚੋਂ ਇੱਕ ਨੂੰ ਜ਼ਿਆਦਾ ਗੰਭੀਰ ਜ਼ਖਮੀ ਹੋਣ ਦੇ ਕਾਰਨ ਚੰਡੀਗੜ੍ਹ ਦੇ ਲਈ ਰੈਫਰ ਕਰ ਦਿੱਤਾ ਗਿਆ ਤੇ ਦੋ ਨੌਜਵਾਨਾਂ ਦਾ ਇਲਾਜ ਕੀਤਾ ਜਾ ਰਿਹਾ।
ਮੇਰਾ ਨਾਮ ਬੋਬੀ ਪੇਂਟਰ ਹੈ ਜੀ, ਸਮਰਾਲੇ ਤੋਂ ਜੀ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਅਸੀਂ ਮੜੀਆਂ 'ਚ ਬੈਠੇ ਸੀ, ਮੈਂ ਰੰਗ ਕਰਦਾ ਸੀ ਜੀ। ਉੱਥੇ ਸਾਨੂੰ ਖੜਕਾ ਹੋਇਆ, ਅਸੀਂ ਵੀਹ ਮਿੰਟ ਬਾਅਦ ਜਾ ਕੇ ਦੇਖਿਆ ਜੀ, ਉੱਥੇ ਇਕੱਠ ਹੋਇਆ, ਗੱਡੀ ਜਾਮ ਲੱਗਿਆ ਹੋਇਆ ਜੀ। ਅਸੀਂ ਜਾ ਕੇ ਦੇਖਿਆ ਜੀ, ਇੱਕ ਦੋਵੇਂ ਮੁੰਡੇ ਸ- ਜ਼ਖਮੀ ਬਹੁਤ ਜ਼ਿਆਦਾ ਪਏ ਸੀ ਜੀ। ਇੱਕ ਸਰਦਾਰ ਬੈਠਾ ਸੀ, ਉਹ ਸਾਈਡ ਤੇ ਬੈਠਾ ਸੀ ਜੀ।
ਤੇ ਕਿੰਨੇ ਮੁੰਡੇ ਸੀ, ਕਿੰਨੇ ਮੋਟਰਸਾਈਕਲਾਂ ਦੇ ਸੀਗੇ?
ਇਹ ਦੋ ਮੋਟਰਸਾਈਕਲ ਸੀ ਜੀ, ਸਾਨੂੰ ਮੁੰਡੇ ਤਿੰਨ ਮਿਲੇ ਜੀ, ਚੌਥੇ ਦਾ ਨਹੀਂ ਸਾਨੂੰ ਪਤਾ ਜੀ।
ਤੇ ਇਹਦੇ ਵਿੱਚ ਕੋਈ ਡੈਥ ਵੀ ਹੋਈ ਇੱਕ ਮੁੰਡੇ ਦੀ?
ਇੱਕ ਦੀ ਹੋਈ ਹੈ ਜੀ, ਸਮਰਾਲੇ ਦਾ ਜੀ ਮੁੰਡਾ ਉਹ।
ਤੇ ਬਾਕੀਆਂ ਦੀ ਹਾਲਾਤ ਕਿੱਦਾਂ ਸੀਗੇ?
ਹਾਲਾਤ ਇੱਕ ਦੇ ਸੀਰੀਅਸ ਆ ਤੇ ਦੋ ਸਹੀ ਨੇ ਜੀ ਹਲੇ।
ਜਿਹਦੀ ਮੌਤ ਹੋਈ ਉਹਦਾ ਨਾਮ ਵਗੈਰਾ ਪਤਾ?
ਨਹੀਂ, ਨੌ ਦਾ ਨਹੀਂ ਪਤਾ ਜੀ।
ਇਹ ਕਿੱਥੇ ਰਹਿਣ ਵਾਲੇ, ਕਿੱਥੇ ਨੇ ਪਤਾ ਜੀ?
ਨਹੀਂ ਨਹੀਂ, ਇਹਦਾ ਨਹੀਂ ਆਪਾਂ ਨੂੰ ਨਹੀਂ।
ਮੈਂ ਰਜਨੀ, ਐਮਸੀ ਵਾਰਡ ਨੰਬਰ ਤੇਰਾਂ ਦੀ ਆ, ਮਾਛੀਵਾੜਾ ਰੋਡ ਟਰੱਕ ਯੂਨੀਅਨ ਤੋਂ ਰਹਿੰਦੇ ਹਾਂ ਅਸੀਂ। ਮੇਰੇ ਇਹ ਜਿਹੜਾ ਐਕਸੀਡੈਂਟ ਆ, ਇਹ ਮੇਰੇ ਮਹੱਲੇ ਦੇ ਮੁੰਡਾ ਜਿਹੜਾ ਹੈਗਾ ਅ, ਸਣੀ, ਉਹਦੇ ਪਾਪਾ ਦਾ ਨਾਮ ਹੈਗਾ ਦੀਪਗਿਰੀ। ਉਹਨਾਂ ਦਾ ਐਕਸ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ, ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ।
ਤੇ ਮੌਤ ਵੀ ਹੋਈ?
ਮੋਟ ਸ- ਸਣੀ ਆ ਮੁੰਡਾ।
ਤੇ ਕਿੰਨੀ ਕੁ ਉਮਰ ਹੈਗੀ ਜੀ ਜਿਹਦਾ?
ਉਮਰ ਇਹਦੀ ਸਿਰਫ ਉੱਨੀ ਵੀਹ ਸਾਲ ਦਾ।
ਮੈਰਿਡ ਅਨਮੈਰਿਡ?
ਅਨਮੈਰਿਡ।
ਉਮਰ ਦਾ।
ਹਾਂਜੀ।
ਤੇ ਐਕਸੀਡੈਂਟ ਦਾ ਪਤਾ ਲੱਗਿਆ ਜੀ ਕਿੱਦਾਂ ਹੋਇਆ, ਕਿੱਥੇ ਹੋਇਆ?
ਖੰਨਾ ਰੋਡ ਤੇ ਹੋਇਆ। ਹੁਣ ਤਾਂ ਮੈਨੂੰ ਤਾਂ ਹੁਣੀ ਖਬਰ ਮਿਲੀ ਸੀਗੀ, ਉਹਦੀ ਮੰਮੀ ਲੈ ਕੇ ਆਈ ਆ ਮੈਨੂੰ ਤਾਂ, ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ, ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ। ਜਦ ਮੈਂ ਇਹ ਕੰਮ ਆਪਣੇ ਬ੍ਰਦਰ ਦੇ ਨਾਲ ਹੀ ਜਾਂਦਾ ਸੀਗਾ, ਉਹਦੇ ਦੇ ਨਾਲ ਉਹ ਮੋਟਰਸਾਈਕਲ ਦੀ ਰਿਪੇਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ।
ਤੇ ਮੋਟਰਸਾਈਕਲ ਤੇ ਇਕੱਲੇ ਹੀ ਜਾ ਰਹੇ ਸੀ ਜਾਂ ਨਾਲ ਹੋਰ ਕੋਈ ਸੀ?
ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ, ਉਹਦੇ ਵੀ ਕਹਿੰਦੇ ਲੱਤ ਲੁੱਤ ਤੇ ਸੱਟ ਲੱਗੀ ਆ। ਹੁਣ ਮੈਨੂੰ ਉਹਨਾਂ ਬਾਰੇ ਤਾਂ ਇੰਨੀ ਡਿਟੇਲ ਜ਼ਿਆਦਾ ਪਤਾ ਨਹੀਂ ਹੈਗੀ, ਮੈਨੂੰ ਤਾਂ ਬਸ ਇਹਦਾ ਹੀ ਪਤਾ ਸੀਗਾ ਮੁੰਡਾ ਸਣੀ ਦਾ, ਪਰ ਬਹੁਤ ਜ਼ਿਆਦਾ ਧੋਖਾ ਹੋ ਚੁੱਕਾ ਉਹਨਾਂ ਦੇ ਨਾਲ।
ਤੇ ਕਿੰਨੇ ਕਿੰਨੇ ਸੀਗੇ ਜਿਹੜੇ ਇਹ ਅੱਜ ਹੋਇਆ ਐਕਸੀਡੈਂਟ?
ਤਿੰਨ ਜਾਣੇ ਕਹਿ ਰਹੇ ਨੇ, ਮੈਨੂੰ ਤਾਂ ਤਿੰਨ ਦੇ ਪਤਾ।
ਇੱਕ ਦੀ ਡੈਥ ਹੋਈ ਆ, ਦੋ ਹੈ?
ਹਾਂਜੀ, ਦੋਨੋਂ ਰੈਫਰ ਕਰਤੇ ਆ।
ਨਾ ਡਾਕਟਰ ਅਮਰਪ੍ਰੀਤ ਕੌਰ।
ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਹੈਗਾ ਦਾ?
ਹਾਂਜੀ, ਅੱਜ ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ ਚੋਂ ਇੱਕ ਦੀ ਡੈਥ ਹੋਈ ਆ, ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ।
ਕੀ ਨਾਮ ਹੈ ਜੀ, ਕੀ ਹੈਗਾ ਵੇਰਵਾ ਦਾ ਜਿਹੜਾ ਹੈਗਾ?
ਜਿਹੜੇ ਪੇਸ਼ੈਂਟ ਦੀ ਡੈਥ ਹੋਈ ਆ, ਉਹ ਬ੍ਰੌਟ ਡੈਡ the C and ਉਹਨਾਂ ਦਾ ਨਾਮ ਸਨੀ, ਸਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ ਬਾਈ ਉਹਨਾਂ ਦੀ ਏਜ ਸੀ।
ਤੇ ਜਿਹੜੇ ਪੇਸ਼ੈਂਟ ਜ਼ਖਮੀ ਹੋਏ ਨੇ, ਉਹਨਾਂ ਉਹ ਕਿੱਥੇ ਕਿੱਥੇ ਰਹਿਣ ਵਾਲੇ, ਕੀ ਨਾਮ?
ਇੱਕ ਪੇਸ਼ੈਂਟ ਸੀ ਗੁਰਜੀਤ ਸਿੰਘ, ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ and Rubaldeep and Arshdeep under treatment ਹੈ ਹਲੇ ਇੱਥੇ।
ਜਿਹਨੂੰ ਰੈਫਰ ਕੀਤਾ ਜੀ, ਉਹਨਾਂ ਦੀ ਤਬੀਅਤ ਕਿੱਦਾਂ ਹੈਗੀ, ਠੀਕ ਨਹੀਂ ਜਾਂ ਕਿੱਦਾਂ?
ਜੀ, ਉਹਨਾਂ ਦੀ ਕਾਫੀ ਸਿਵੀਅਰ ਸੀ, head injury C and unconscious C patient.